ਆਪ ਮੁਹਾਰੇ ਜਿੰਨੇ ਭੈਣ ਭਰਾ ਵਾ ਇੱਥੇ ਸੈਂਕੜਿਆਂ ਦੀ ਗਿਣਤੀ 'ਚ ਆਏ ਆ, ਜਿੰਨੇ ਇੱਥੇ ਨੌਜਵਾਨ ਪਹੁੰਚੇ, ਉਹ ਸਾਰੇ ਆਪਦੇ ਅੰਦਰ ਦੀ ਆਵਾਜ਼ ਨੂੰ ਸੁਣ ਕੇ ਪਹੁੰਚੇ ਆ। ਧੜਿਆਂ ਤੋਂ ਉੱਤੇ ਉੱਠ ਕੇ, ਫਿਰਕਿਆਂ ਤੋਂ ਉੱਤੇ ਉੱਠ ਕੇ, ਜਥੇਬੰਦੀਆਂ ਤੋਂ ਉੱਤੇ ਉੱਠ ਕੇ ਆਪਦੀ ਆਤਮਾ ਦੀ ਆਵਾਜ਼ ਨੂੰ ਸਵੀਕਾਰ ਕਰਕੇ ਇਸ ਵਾਰ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੀ ਸਪੋਰਟ ਸਾਡਾ ਸਾਰਾ ਪਿੰਡ ਡਟ ਕੇ ਕਰੇਗਾ। ਜਿਹੜੀਆਂ ਸਿਆਸੀ ਧਿਰਾਂ ਵਾ ਵੀ ਉਹ ਆਪ ਮੁਹਾਰੇ ਐਵੇਂ ਮੂੰਹ ਚੁੱਕ ਕੇ ਪਿੰਡਾਂ ਵੱਲ ਨੂੰ ਨਾ ਆਉਣ ਤੇ ਕਿਸੇ ਦੇ ਉੱਤੇ ਗਲਤ ਟਿੱਪਣੀਆਂ ਵੀ ਨਾ ਕਰਨ, ਖਾਸ ਕਰਕੇ ਵਿਰਸਾ ਸਿੰਘ ਵਲਟੋਹਾ। ਉਹਨੇ ਨਸ਼ੇ ਨੂੰ ਖਤਮ ਕਰਨ ਲਈ ਵਰਕ ਕਰਕੇ ਵਿਖਾਇਆ, ਉਹਨੇ ਕੰਮ ਕਰਕੇ ਵਿਖਾਇਆ ਔਰ ਲੋਕਾਂ ਦਾ ਯਕੀਨ ਆ ਵੀ ਜਦੋਂ ਉਹ ਬਾਹਰ ਆਊਗਾ ਉਦੋਂ ਵੀ ਚੰਗੇ ਕੰਮ ਕਰੂ। ਅਮ੍ਰਿਤਪਾਲ ਸਿੰਘ ਖਾਲਸਾ ਉਹਦਾ ਇਲੈਕਸ਼ਨ ਲੜਨਾ ਤੈਅ ਆ। ਸਵਾਲ ਜਿਹੜਾ ਸਾਰਿਆਂ ਦਾ ਮਨਾਂ 'ਚ ਇਹ ਪੈਦਾ ਹੁੰਦਾ ਵੀ ਕਿਤੇ ਉਹਦੇ ਕਾਗਜ਼ ਨਾ ਕੋਈ ਰੱਦ ਕਰਾ ਦੇ ਜਾਂ ਕੋਈ ਇਦਾਂ ਦੀ ਮੁਸ਼ਕਲ ਨਾ ਹੋਵੇ, ਤੇ ਅਮ੍ਰਿਤਪਾਲ ਸਿੰਘ ਦਾ ਬਾਪੂ ਖਲੋਤਾ ਮਗਰ, ਬਾਪੂ ਨੂੰ ਵੋਟਾਂ ਪਾ ਦਿਆਂਗੇ, ਜਿਤਾਉਣਾ ਹੀ ਆ ਉਹ ਪਰਿਵਾਰ ਨੂੰ। ਬਾਬਾ ਵੀਰ ਸਿੰਘ ਦਾ ਸਥਾਨ ਆ ਜੀ ਇੱਥੇ। ਅੱਜ ਦੀ ਇਕੱਤਰਤਾ ਜਿਹੜੀ ਆ ਉਹ ਕੋਈ ਬੁਲਾਈ ਇਕੱਤਰਤਾ ਨਹੀਂ ਗੀ। ਆਪ ਮੁਹਾਰੇ ਜਿੰਨੇ ਭੈਣ ਭਰਾ ਵਾ ਇੱਥੇ ਸੈਂਕੜਿਆਂ ਦੀ ਗਿਣਤੀ 'ਚ ਆਏ ਆ। ਭਾਈ ਅਮ੍ਰਿਤਪਾਲ ਸਿੰਘ ਖਾਲਸਾ ਹਲਕਾ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਨੇ ਐਮਪੀ ਦੇ, ਤੇ ਹਰ ਮਨੁੱਖ ਜਿੰਨੇ ਇੱਥੇ ਨੌਜਵਾਨ ਪਹੁੰਚੇ ਉਹ ਸਾਰੇ ਆਪਦੇ ਅੰਦਰ ਦੀ ਆਵਾਜ਼ ਨੂੰ ਸੁਣ ਕੇ ਪਹੁੰਚੇ ਆ ਤੇ ਸਾਰਿਆਂ ਨੇ ਫੈਸਲਾ ਕੀਤਾ ਵੀ ਇਸ ਵਾਰ ਧੜਿਆਂ ਤੋਂ ਉੱਤੇ ਉੱਠ ਕੇ, ਫਿਰਕਿਆਂ ਤੋਂ ਉੱਤੇ ਉੱਠ ਕੇ, ਜਥੇਬੰਦੀਆਂ ਤੋਂ ਉੱਤੇ ਉੱਠ ਕੇ ਆਪਦੀ ਆਤਮਾ ਦੀ ਆਵਾਜ਼ ਨੂੰ ਸਵੀਕਾਰ ਕਰਕੇ ਇਸ ਵਾਰ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੀ ਸਪੋਰਟ ਸਾਡਾ ਸਾਰਾ ਪਿੰਡ ਡਟ ਕੇ ਕਰੇਗਾ।
ਜਿਹੜੇ ਦੂਜੇ ਸਿਆਸੀ ਧਿਰਾਂ ਦੇ ਨਾਲ ਜੁੜੇ ਹੋਏ ਅ, ਲੋਕ ਨੇ, ਫਿਰ ਉਹਨਾਂ ਦੇ ਵੱਲੋਂ ਵੀ ਕੀ ਇਸ ਵਾਰ ਭਾਈ ਅਮ੍ਰਿਤਪਾਲ ਸਿੰਘ ਨੂੰ ਸਪੋਰਟ ਕੀਤਾ ਜਾ ਰਿਹਾ?
ਵੇਖੋ ਜੀ, ਇੱਥੇ ਜਿੰਨੇ ਲੋਕ ਆਏ ਆ ਉਹ ਵੱਖ-ਵੱਖ ਧੜਿਆਂ ਨਾਲ ਤੇ ਜੁੜੇ ਹੀ ਆ, ਪਰ ਆਪਣਿਆਂ ਧੜਿਆਂ ਤੋਂ, ਸਿਆਸੀ ਧਿਰਾਂ ਤੋਂ ਉੱਤੇ ਉੱਠ ਕੇ ਇੱਥੇ ਲੋਕ ਆਏ। ਤੇ ਮੈਂ ਤੇ ਇਹ ਵੀ ਗੱਲ ਕਹੂੰਗਾ ਵੀ ਜਿਹੜੀਆਂ ਸਿਆਸੀ ਧਿਰਾਂ ਵਾ ਵੀ ਉਹ ਆਪ ਮੁਹਾਰੇ ਐਵੇਂ ਮੂੰਹ ਚੁੱਕ ਕੇ ਪਿੰਡਾਂ ਵੱਲ ਨੂੰ ਨਾ ਆਉਣ ਤੇ ਕਿਰਪਾ ਕਰਕੇ ਆਪਦਾ ਪ੍ਰਚਾਰ ਕਰਨ ਆਪਦੇ ਤਰੀਕੇ ਦੇ ਨਾਲ ਤੇ ਕਿਸੇ ਦੇ ਉੱਤੇ ਗਲਤ ਟਿੱਪਣੀਆਂ ਵੀ ਨਾ ਕਰਨ, ਖਾਸ ਕਰਕੇ ਵਿਰਸਾ ਸਿੰਘ ਵਲਟੋਹਾ। ਉਹਨੂੰ ਮੈਂ ਜ਼ਰੂਰ ਬੇਨਤੀ ਕਰੂੰਗਾ ਵੀ ਭਾਊ ਜੀ ਤੁਸੀਂ ਸਿਆਣੇ ਜੇ ਤੇ ਤੁਹਾਡਾ ਸਤਿਕਾਰ ਸਾਰੇ ਲੋਕ ਹੀ ਕਰਦੇ ਆ ਕਿਉਂਕਿ ਤੁਸੀਂ ਸਾਡੇ ਇਲਾਕੇ ਦੇ ਜੇ, ਪਰ ਆਪਦਾ ਤੁਸੀਂ ਇਲੈਕਸ਼ਨ ਲੜਨੀ ਆ ਲੜੋ, ਤੁਹਾਡੇ ਤੇ ਕੋਈ ਪਾਬੰਦੀ ਨਹੀਂ ਗੀ। ਆਪਦਾ ਪ੍ਰਚਾਰ ਕਰੋ, ਤੁਹਾਡੇ ਤੇ ਕੋਈ ਪਾਬੰਦੀ ਨਹੀਂ ਗੀ, ਪਰ ਇੱਕ ਦਾਇਰੇ ਵਿੱਚ ਰਹਿ ਕੇ ਸ਼ਬਦ ਤੁਹਾਡੇ ਜ਼ਰੂਰ ਸਾਰਥਕ ਹੋਣੇ ਚਾਹੀਦੇ ਆ। ਤੁਹਾਡੇ ਸ਼ਬਦਾਂ ਦੇ ਨਾਲ ਲੋਕਾਂ ਦਾ ਦਿਲ ਦੁਖਿਆ ਹੈ। ਵਲਟੋਹਾ ਸਾਹਿਬ ਨੂੰ ਬੇਨਤੀ ਕਰਾਂਗਾ।
ਜਿਹੜਾ ਸਭਰਾ ਸਭਰਾ ਪਿੰਡ ਵਾਸੀਆਂ ਨੇ ਐਲਾਨ ਕੀਤਾ ਹੈ ਸਮਰਥਨ ਦਾ, ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਮੱਦੇਨਜ਼ਰ ਤੁਹਾਡੇ ਵੱਲੋਂ ਸਮਰਥਨ ਕੀਤਾ ਜਾ ਰਿਹਾ ਇਲਾਕੇ ਵੱਲੋਂ?
ਵੇਖੋ ਜੀ, ਇੱਥੇ ਇਹ ਇਹ ਇੱਕ ਇੱਕ ਵਕਤ ਦੀ ਹਕੀਕਤ ਹੈ, ਇਹ ਕਹਿ ਲਓ ਵੀ ਇਹ ਸਮੇਂ ਦੀ ਆਵਾਜ਼ ਹੈ। ਮੱਦੇਨਜ਼ਰ ਸਿਰਫ ਤੇ ਸਿਰਫ ਸਾਡੇ ਲੋਕਾਂ ਨੇ ਇੱਕੋ ਚੀਜ਼ ਨੂੰ ਰੱਖਿਆ ਵੀ ਇੱਥੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਵੀ ਸਹੁੰਆਂ ਖਾਧੀਆਂ ਰਾਜਨੀਤਿਕ ਧਿਰਾਂ ਨੇ ਵੀ ਅਸੀਂ ਨਸ਼ਾ ਖਤਮ ਕਰਾਂਗੇ। ਉਹ ਹੋਇਆ ਜਾਂ ਨਹੀਂ ਹੋਇਆ ਉਹਦੇ ਬਾਰੇ ਕਹਿਣ ਦੀ ਲੋੜ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ। ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੀ ਸਪੋਰਟ ਸਿਰਫ ਇਸ ਗੱਲ ਨੂੰ ਮੁੱਖ ਰੱਖ ਕੇ ਲੋਕ ਕਰ ਰਹੇ ਆ। ਉਹਨੇ ਨਸ਼ੇ ਨੂੰ ਖਤਮ ਕਰਨ ਲਈ ਵਰਕ ਕਰਕੇ ਵਿਖਾਇਆ, ਉਹਨੇ ਕੰਮ ਕਰਕੇ ਵਿਖਾਇਆ ਔਰ ਲੋਕਾਂ ਦਾ ਯਕੀਨ ਆ ਵੀ ਜਦੋਂ ਉਹ ਬਾਹਰ ਆਊਗਾ ਉਦੋਂ ਵੀ ਚੰਗੇ ਕੰਮ ਕਰੂਗਾ।
ਅਜੇ ਨੋਮੀਨੇਸ਼ਨ ਦਾਖਲ ਹੋਣੇ ਆ, ਲੱਗਦਾ ਨਹੀਂ ਕਿ ਜਿਸ ਤਰੀਕੇ ਦੇ ਨਾਲ ਜਦੋਂ ਸਿਆਸੀ ਧਿਰਾਂ ਦੀ ਗੱਲ ਕੀਤੀ ਜਾਂਦੀ ਤੇ ਅੰਦਰੂਨੀ ਖਾਤਰ ਅਲਾਈਅੰਸ ਨਜ਼ਰ ਆਉਂਦਾ ਆ, ਵੱਡੀ ਚੁਣੌਤੀ ਬਣ ਸਕਦਾ ਹੈ ਅ, ਚੋਣ ਕਮਿਸ਼ਨ ਨੂੰ ਲੈ ਕੇ?
ਵੇਖੋ ਜੀ, ਭਾਈ ਅਮ੍ਰਿਤਪਾਲ ਸਿੰਘ ਖਾਲਸਾ, ਉਹਦਾ ਇਲੈਕਸ਼ਨ ਲੜਨਾ ਤੈਅ ਆ। ਸਵਾਲ ਜਿਹੜਾ ਸਾਰਿਆਂ ਦਾ ਮਨਾਂ 'ਚ ਇਹ ਪੈਦਾ ਹੁੰਦਾ ਵੀ ਕਿਤੇ ਉਹਦੇ ਕਾਗਜ਼ ਨਾ ਕੋਈ ਰੱਦ ਕਰਾ ਦੇ ਜਾਂ ਕੋਈ ਇਦਾਂ ਦੀ ਮੁਸ਼ਕਲ ਨਾ ਹੋਵੇ, ਤੇ ਅਮ੍ਰਿਤਪਾਲ ਸਿੰਘ ਦਾ ਬਾਪੂ ਖਲੋਤਾ ਮਗਰ, ਬਾਪੂ ਨੂੰ ਵੋਟਾਂ ਪਾ ਦਿਆਂਗੇ, ਜਿਤਾਉਣਾ ਹੀ ਆ ਉਸ ਪਰਿਵਾਰ ਨੂੰ, ਇਹ ਤੈਅ ਕਰ ਲਿਆ ਲੋਕਾਂ ਨੇ।
ਕਿਸ ਤਰ੍ਹਾਂ ਦਾ ਸਹਿਯੋਗ ਤੇ ਪਿੰਡਾਂ ਦੇ ਵਿੱਚ?
ਬਹੁਤ ਚੰਗਾ ਸਹਿਯੋਗ ਆ ਸਾਡੇ ਪਿੰਡ 'ਚ। ਅਸੀਂ ਕਿਸੇ ਨੂੰ ਨਹੀਂ ਗਾ ਕਿਹਾ, ਨੌਜਵਾਨ ਮੁੰਡੇ ਇਕੱਠੇ ਹੋਏ, ਪ੍ਰੋਗਰਾਮ ਰੱਖਿਆ, ਸੈਂਕੜਿਆਂ ਦੀ ਗਿਣਤੀ 'ਚ ਭੈਣ ਭਰਾ ਇੱਥੇ ਆ, ਤੁਹਾਡੇ ਸਾਹਮਣੇ ਹੀ ਆ, ਲੋਕ ਸਪੋਰਟ ਕਰਦੇ ਆ ਔਰ ਦਿਲੋਂ ਕਰਦੇ ਆ।
ਤੇ ਕੀ ਅਪੀਲ ਕਰੋਗੇ ਨੌਜਵਾਨ ਪੀੜ੍ਹੀ ਨੂੰ?
ਅਪੀਲ ਇਹੋ ਹੀ ਕਰਾਂਗਾ ਵੀ ਫਿਰਕਿਆਂ ਤੋਂ ਉੱਤੇ ਉੱਠੋ, ਆਪਦੀ ਆਤਮਾ ਦੀ ਆਵਾਜ਼ ਨੂੰ ਸੁਣੋ। ਇਸ ਵਾਰ ਜੇ ਤੁਸੀਂ ਮੌਕਾ ਗਵਾ ਲਿਆ ਤੇ ਜਿਹੜਾ ਪਰਚਾ ਭਾਈ ਅਮ੍ਰਿਤਪਾਲ ਸਿੰਘ ਤੇ ਉਹ ਕੱਲ੍ਹ ਨੂੰ ਤੁਹਾਡੇ ਮੁੰਡਿਆਂ ਤੇ ਵੀ ਹੋ ਸਕਦਾ, ਕਿਉਂਕਿ ਕੋਈ ਨਾ ਕੋਈ ਤਾਂ ਫੇਰ ਉੱਠਣਾ ਪੰਜਾਬ ਦੀ ਗੱਲ ਕਰਨ ਵਾਲਾ। ਜਦੋਂ ਵੀ ਪੰਜਾਬ ਦੀ ਗੱਲ ਕਰਨ ਵਾਲਾ ਕੋਈ ਉੱਠਿਆ, ਜੇ ਇਹ ਬੰਦੇ ਕੈਦ ਰਹਿ ਗਏ, ਨਾ ਛੁੱਟ ਸਕੇ ਭਾਈ ਅਮ੍ਰਿਤਪਾਲ ਸਿੰਘ ਵਰਗੇ ਨੌਜਵਾਨ, ਤੇ ਬੰਦੀ ਸਾਡੇ ਬੱਚਿਆਂ ਦੇ ਗਲਾਂ ਵਿੱਚ ਵੀ ਪੈ ਸਕਦੀ ਹੈ। ਤੇ ਜੱਜ ਅੱਜ ਅਸੀਂ ਇਹਨਾਂ ਨੂੰ ਛੁਡਾ ਲਿਆ ਤੇ ਆਉਣ ਵਾਲੇ ਸਮੇਂ 'ਚ ਸਰਕਾਰ ਹਕੂਮਤ ਡਰੇਗੀ ਵੀ ਪੰਜਾਬ ਦੇ ਲੋਕ ਇਕੱਠੇ ਹੋ ਜਾਂਦੇ ਆ ਜਦੋਂ ਬੁਰਾ ਵਕਤ ਆਉਂਦਾ, ਤੇ ਅਸੀਂ ਇਕੱਤਰਤਾ ਦਾ ਸਬੂਤ ਦਈਏ।
ਭਾਈ ਅਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਵੀ ਇੱਥੇ ਆ ਸਕਦੇ ਨੇ?
ਬਿਲਕੁਲ, ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਸੱਦਾਂਗੇ ਜੀ। ਸਾਡਾ ਆਪਦਾ ਇੱਕ ਜਾਤੀ ਮਾਣ ਹੈ ਵੀ ਅਸੀਂ ਨਗਰ ਵੱਲੋਂ ਉਹਨਾਂ ਦਾ ਸਤਿਕਾਰ ਕਰੀਏ, ਬੁਲਾਈਏ ਇੱਥੇ, ਉਹਨਾਂ ਨੂੰ ਦੱਸੀਏ ਵੀ ਅਸੀਂ ਤੁਹਾਡੀ ਸਪੋਰਟ ਦੇ ਉੱਤੇ ਹਾਂ।
ਜਿਹੜੇ ਬਾਕੀ ਜੇਲ੍ਹਾਂ ਦੇ ਵਿੱਚ ਬੰਦ, ਉਹਨਾਂ ਬਾਰੇ ਕਿਸ ਨਜ਼ਰ ਨਾਲ ਦੇਖਦੇ ਹੋ?
ਵੇਖੋ ਜੀ, ਮੋਰਚਾ ਲੱਗਾ ਚੰਡੀਗੜ੍ਹ, ਸਾਰੇ ਸਿੱਖ ਚਾਹੁੰਦੇ ਆ ਵੀ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਉਹਨਾਂ ਦੀ ਵੀ ਬੰਦ ਖਲਾਸੀ ਹੋਣੀ ਚਾਹੀਦੀ ਆ। ਜਿਨ੍ਹਾਂ ਤੇ ਨਜਾਇਜ਼ ਪਰਚੇ ਪਾ ਕੇ ਬਿਨਾਂ ਕਸੂਰ ਤੋਂ ਕੈਦ ਕੀਤੇ ਆ, ਉਹ ਵੀ ਸਰਕਾਰ ਨੂੰ ਛੱਡਣੇ ਚਾਹੀਦੇ। ਕੌਣ ਨਹੀਂ ਚਾਹੁੰਦਾ ਕੈਦ ਤੇ ਸਿਆਣਿਆਂ ਦੇ ਵੀ ਪਿੰਜਰਾ ਸੋਨੇ ਦਾ ਵੀ ਹੋਵੇ, ਉਹਦੇ 'ਚ ਵੀ ਬੰਦੇ ਨੂੰ ਨੀਂਦ ਨਹੀਂ ਆਉਂਦੀ। ਤੇ ਇਹਨਾਂ ਦਾ ਕਸੂਰ ਕੀ ਆ? ਸਜ਼ਾਵਾਂ ਨਾਲੇ ਉਹਨਾਂ ਦੀਆਂ ਪੂਰੀਆਂ ਹੋਈਆਂ, ਛੱਡਣੇ ਚਾਹੀਦੇ ਆ ਸਰਕਾਰ ਨੂੰ। ਨਹੀਂ ਤੇ ਆਉਣ ਵਾਲੇ ਸਮੇਂ 'ਚ ਜੇ ਵੇਖੋ ਇਹ ਇਲੈਕਸ਼ਨ ਜਿੱਤਦੇ ਆ ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਵੱਡੀ ਇਕੱਤਰਤਾ ਪੰਜਾਬ ਦੇ ਲੋਕ ਕਰਨਗੇ, ਇਹਨਾਂ ਮਸਲਿਆਂ ਦੇ ਉੱਤੇ ਸਿਰ ਜੋੜ ਕੇ ਬਹਿਣਗੇ। ਜਦੋਂ ਸਿਰ ਜੋੜ ਕੇ ਲੋਕ ਬਹਿ ਗਏ, ਉਦੋਂ ਸਾਰਥਕ ਸਿੱਟੇ ਵੀ ਨਿਕਲਣਗੇ।
ਧੰਨਵਾਦ।
ਜਿਉਂਦੇ ਵਸਦੇ ਰਹੋ, ਮਿਹਰਬਾਨੀ।